ਕਹਿੰਦੇ ਚੜ ਚੜ ਕੇ ਪੈਂਦੀਆਂ ਐਨ ਬਲਾਲ ਗਿੱਲ ਨਾਲ ਹੱਥ ਜੋੜੀਆਂ ਹੋਣ ਦਾ ਵੱਖਰਾ ਨਜ਼ਾਰਾ। ਉਹੀ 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 ਗੱਲ ਹੋ ਗਈ ਮੇਰੇ ਮਿੱਤਰੋ। ਐਨ ਕਹਿੰਦੇ ਕੱਢ ਕੇ ਬਗਾਨਾ ਪੁੱਤ ਮਾਰਿਆ ਹੁੰਦਾ ਜਿਵੇਂ ਮੱਖਣ ਚ ਵਾਲ ਨਹੀਂ, ਚੰਗਾ ਮੁੱਲ ਪਾਇਆ ਸਾਡਾ ਹੀਰੀ ਐ।
ਖੇਡ ਮੈਦਾਨ ਦੇ ਵਿੱਚ ਫਲਾਨ ਬੱਟੋ ਆ ਦਬੁਰਜੀ ਵਾਲਾ ਤੇ ਰਾਣਾ ਅਲੀ ਸ਼ਾਨ, ਆ ਟੱਕਰ ਦਾ ਵੀ ਕੋਈ ਮੁੱਲ ਨਹੀਂ। ਆਓ ਕਹਿੰਦੇ ਪੈਂਦੀਆਂ ਝਪਟਾਂ, ਪਰ ਦਬੁਰਜੀ ਵਾਲਾ ਦੀ ਸੋਲ ਵਾਲਾ ਫੇਰ ਆ ਗਿਆ। ਲੱਕੀ ਡਰਾਈਵਿੰਗ ਸਕੂਲ ਦਾ ਵੀ ਧੰਨਵਾਦ ਆ ਭਰਾ ਸਾਡੇ ਦਾ, ਵੱਡੇ ਪਿਆਰ ਇਹਨਾਂ ਬੋਲਾਂ ਦੇ ਲਈ। ਆਓ ਸੱਪਾਂ ਵਾਲਿਆ, ਸੱਪਾਂ ਵਾਲਿਆ ਦੁਨੀਆ ਨੱਚ ਪੈਣੀ ਹੈ, ਪਰ ਗੁਰਲਾਲ ਮਿੱਧ ਦਾ ਆਉਂਦਾ ਹੈ, ਗੁਰਲਾਲ ਮੈਂ ਪਿਆਰ ਕਰਦੀ ਹੈ। ਆਓ ਕਹਿੰਦੇ ਗੁਰਦਿੱਤ ਤੇ ਲਾਲਾ ਲਾਲਾ, ਆਓ ਟੱਕਰ, ਆਓ ਟੱਕਰ, ਆਓ ਚੱਕਰ, ਆਓ ਟੱਕਰ, ਆਓ ਚੱਕਰ, ਆਓ ਗੁਰਦਿੱਤ ਦੇ ਲਈ ਤਾੜੀ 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 ਤਾੜੀ
ਵਾਲਿਆਂ ਦੀ ਕਹਿੰਦੇ ਵੱਡੀ ਸਪੋਰਟ ਹੈ, ਉਹਨਾਂ ਦਾ ਚਹੇਤਾ ਅੰਬਾ ਸੁਰ ਸਿੰਘੀਆ ਤੁਹਾਡੇ ਸਾਹਮਣੇ। ਉਧਰ ਬਲਾਲ ਗਿੱਲ ਨਾਲ ਹੱਥ ਜੋੜਿਆ।
ਆ ਜੱਟ ਦੱਸ ਮੈਨੂੰ ਕਿੱਥੇ ਹੈ ਆ ਦੁਨੀਆ ਨਚਾ ਦੀ ਦਬੁਰਜੀ ਵਾਲੇ ਨੇ।
ਸਫੀਕ ਚਿਸ਼ਤੀ, ਸਫੀਕ ਚਿਸ਼ਤੀ ਦੀ ਪੈਂਦੀ ਹੋਈ ਕਬੱਡੀ। ਆਹ ਰੰਦਾ ਕਬੱਡੀ ਦਾ ਖੜਾ ਇੱਕ ਪਾਸੇ ਮੇਰੇ ਮਿੱਤਰੋ, ਰਾਮਦਾਸ ਦੀ ਧਰਤੀ ਦਾ। ਚੱਕੀ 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 ਜਾਂਦਾ ਫੱਟੇ ਚੱਕੀ, ਹਾਏ ਮੇਰੀ ਜਾਨ ਖਿਲਰ ਗਈ, ਪਾਨ ਉਰਦੂ ਦਾ ਊੜਾ ਬਣਾਤਾ ਕਹਿੰਦੇ ਬੱਲੇ ਬੱਲੇ।